ਆਪਾਂ ਸਾਰਿਆਂ ਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ ਪਾਣੀ ਦੇ ਤਿੰਨ ਮੁੱਖ ਸੋਰਸ ਨੇ। ਪਹਿਲਾ ਤੇ ਬਰਸਾਤਾਂ ਦਾ ਪਾਣੀ, ਜਿਹੜਾ ਮੌਨਸੂਨਸ ਦੇ ਟਾਈਮ ਜੂਨ ਤੋਂ ਲੈ ਕੇ ਅਗਸਤ ਦੇ ਵਿੱਚ ਵਰਸਦਾ ਵਾ। ਲੇਕਿਨ ਅਫਸੋਸ ਦੀ ਗੱਲ ਹੈ ਕਿ ਅਸੀਂ ਉਹਦੇ ਬਾਰੇ ਵੀ ਉਹਨੂੰ ਅਸੀਂ ਸੰਭਾਲ ਨਹੀਂ ਸਕੇ, ਨਾ ਹੀ ਅਸੀਂ ਸੰਭਾਲਣ ਵਾਸਤੇ ਕੋਈ ਉਪਰਾਲੇ ਕੀਤੇ ਆ। ਰੇਨ ਹਾਰਵੈਸਟਿੰਗ ਸਿਸਟਮ ਜਿਹੜਾ ਵਾ ਉਹਦਾ ਉਹਦਾ ਉਹ ਐਸਟੈਬਲਿਸ਼ ਕਰਨ ਦੇ ਵਿੱਚ ਅਸੀਂ ਅਸਮਰਥ ਰਹੇ ਹਾਂ। ਸੋ ਉਹ ਵੀ ਪਾਣੀ ਜਿਹੜਾ ਵਾ ਬਹੁਤ ਸਾਰਾ ਵੇਸਟ ਹੋ ਜਾਂਦਾ ਵਾ। ਜਦੋਂ ਪਾਣੀ ਘੱਟ ਹੋਵੇ ਤੇ ਉਸ ਪਾਣੀ ਨੂੰ ਸੰਭਾਲਣ ਦੀ ਲੋੜ ਹੈ ਸਾਨੂੰ। ਵਾਟਰ ਬਾਡੀਜ਼, ਛੋਟੀ ਛੋਟੀਆਂ ਝੀਲ ਥਾਂ ਥਾਂ ਤੇ ਬਣਾਉਣ ਦੀ ਲੋੜ ਹੈ ਤਾਂ ਕਿ ਉਹ ਪਾਣੀ ਸਾਰਾ ਝੀਲਾਂ ਦੇ ਵਿੱਚ ਇਕੱਠਾ ਹੋ ਸਕੇ ਔਰ ਜਦੋਂ ਲੋੜ ਹੋਵੇ ਤੇ ਉੱਥੋਂ ਪਾਣੀ ਵਰਤਿਆ ਜਾ ਸਕੇ। ਜਿਵੇਂ ਪੁਰਾਣੇ ਜ਼ਮਾਨੇ ਦੇ ਵਿੱਚ ਡਿੱਗੀਆਂ ਹੁੰਦੀਆਂ ਸੀ, ਜਿਹੜਾ ਪਾਣੀ ਮਹੀਨਾ ਮਹੀਨਾ, ਦੋ ਦੋ ਮਹੀਨੇ, ਤਿੰਨ ਤਿੰਨ ਮਹੀਨੇ ਚੱਲ ਜਾਂਦਾ ਸੀ। ਦੂਜਾ ਬੇਸਿਕਲੀ ਸੋਰਸ ਆ ਜ਼ਮੀਨ ਹੇਠਲਾ ਪਾਣੀ, ਜਿਹਦੇ ਤੇ ਆਪਾਂ ਵਿਚਾਰ ਚਰਚਾ ਅੱਗੇ ਵੀ ਕੀਤੀ ਆ। ਵਿਧਾਨ ਸਭਾ ਨੇ ਇੱਕ, ਜਦੋਂ ਮੈਂ ਐਮਐਲਏ ਸੀ ਉਸ ਵੇਲੇ ਕਮੇਟੀ ਵੀ ਬਣਾਈ ਸੀ, ਲੇਕਿਨ ਉਹਦਾ ਵੀ ਕੋਈ ਬਹੁਤਾ ਅਸਰ ਨਹੀਂ ਪਿਆ। ਆਪਾਂ ਵੇਖਿਆ ਕਿ ਇੱਕ ਸੌ ਪੰਜਾਹ ਬਲਾਕਸ ਦੇ ਵਿੱਚੋਂ ਇੱਕ ਸੌ ਤੀਹ ਬਲਾਕ ਇਹੋ ਜਿਹੇ ਨੇ ਜਿੱਥੇ ਖਤਰੇ ਦੀ ਘੰਟੀ ਵੱਜ ਚੁੱਕੀ ਆ ਔਰ ਮੇਰਾ ਖਿਆਲ ਹੈ ਹੋਰ ਪੰਦਰਾਂ ਵੀਹ ਸਾਲਾਂ ਤੱਕ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ, ਮਲੇਰਕੋਟਲਾ, ਸੰਗਰੂਰ ਦੇ ਕਈ ਇਲਾਕਿਆਂ ਦੇ ਵਿੱਚ ਮੇਰੇ ਖਿਆਲ ਉਹ ਮਾਰੂਥਲ ਇਲਾਕੇ ਬਣ ਸਕਦੇ ਆ। ਤੀਸਰਾ ਸੋਰਸ ਆਪਣਾ ਬੇਸਿਕਲੀ ਦਰਿਆ ਤੇ ਨਹਿਰਾਂ ਵਾ। ਵੈਸੇ ਤੇ ਜਿਵੇਂ ਆਪਾਂ ਸਭ ਨੂੰ ਪਤਾ ਕਿ ਪੰਜ ਆਬ ਪੰਜਾਬ ਦਾ ਨਾਂ ਹੀ ਦਰਿਆਈ ਪਾਣੀਆਂ ਦੇ ਉੱਪਰ ਹੈ, ਲੇਕਿਨ ਇਹਦੇ ਵਿੱਚ ਅਸੀਂ ਪਾਣੀ ਪਹਿਲਾਂ ਗੰਧਲਾ ਕੀਤਾ ਤੇ ਹੁਣ ਜ਼ਹਿਰੀਲਾ ਕਰਤਾ। ਇਹ ਅਸਲ ਸਥਿਤੀ ਬਣੀ ਹੋਈ ਆ ਔਰ ਜਿਹੜੇ ਲੋਕ ਇਹਨੂੰ ਪੀਂਦੇ ਆ ਇਸ ਪਾਣੀ ਨੂੰ, ਖਾਸ ਕਰਕੇ ਜਿਹੜਾ ਮਾਲਵੇ ਦਾ ਅਬੋਹਰ, ਫਾਜ਼ਿਲਕਾ ਇਹ ਹਿੱਸਾ ਵਾ, ਉੱਥੇ ਲੋਕ ਬਹੁਤ ਸਾਰੇ ਬਿਮਾਰੀਆਂ ਨਾਲ ਪੀੜਤ ਆ ਕਿਉਂਕਿ ਹੁਣ ਉਹ ਪਾਣੀ ਪੀਣ ਯੋਗ ਨਹੀਂ। ਮੈਂ ਤੇ ਉਹ ਪਾਣੀ ਬੁੱਕਾਂ ਨਾਲ ਪੀ ਪੀ ਕੇ ਵੱਡਾ ਹੋਇਆ ਨਹਿਰਾਂ ਦੇ ਵਿੱਚੋਂ, ਹੁਣ ਉਹ ਪਾਣੀ ਜਿਹੜਾ ਵਾ ਪੀਣ ਯੋਗ ਨਹੀਂ। ਸੋ ਇਹ ਸਾਰੇ ਵਾਸਤੇ ਜੋ ਹੋ ਰਿਹਾ ਵਾ, ਮੁੱਖ ਕਲਪਰੇਟ ਜਿਹੜਾ ਵਾ ਆਪਾਂ ਡਿਸਕਸ ਵੀ ਕੀਤਾ ਇਸ ਪ੍ਰੋਗਰਾਮ ਦੇ ਵਿੱਚ, ਉਹ ਬੁੱਢਾ ਨਾਲਾ ਵਾ, ਇੰਡਸਟਰੀਅਲ ਵੇਸਟ ਉਹਦੇ ਵਿੱਚ ਪਾ ਰਹੀ ਹੈ ਔਰ ਸਰਕਾਰਾਂ ਦੀ ਨਲਾਇਕੀ, ਸਰਕਾਰਾਂ ਬਿਲਕੁਲ ਫੇਲ ਹੋ ਗਈਆਂ ਉਸ ਪਾਣੀ ਨੂੰ, ਗੰਧਲੇ ਪਾਣੀ ਨੂੰ, ਇੰਡਸਟਰੀਅਲ ਵੇਸਟ ਨੂੰ ਦਰਿਆਵਾਂ ਚੋਂ ਪਾਉਣ ਤੋਂ। ਉਹ ਹਾਲੀ ਵੀ ਉਸੇ ਤਰ੍ਹਾਂ ਉਹਨੂੰ ਰੈਗੂਲੇਟ ਹੀ ਨਹੀਂ ਕਰ ਸਕੇ। ਉਸੇ ਤਰ੍ਹਾਂ ਦਰਿਆਵਾਂ ਦੇ ਵਿੱਚੋਂ ਪਾਣੀ ਜਾਂਦਾ ਵਾ, ਪੈਂਦਾ ਵਾ ਔਰ ਉਹ ਲੋਕੀ ਉਹਦੇ ਨਾਲ ਬਿਮਾਰ ਹੁੰਦੇ ਆ। ਸਰਕਾਰਾਂ ਦੀ ਨਲਾਇਕੀ ਇੱਥੋਂ ਝਲਕਦੀ ਆ ਵੀ ਦੋ ਹਜ਼ਾਰ ਅਠਾਰਾਂ 'ਚ ਮੈਨੂੰ ਯਾਦ ਹੈ ਮਈ ਦੇ ਵਿੱਚ, ਯਾਦ ਹੈ, ਉਹ ਇੱਕ ਸ਼ੂਗਰ ਮਿਲ ਦੇ ਵਿੱਚੋਂ ਮੋਲਾਸਿਸ, ਜਿੱਥੋਂ ਸ਼ਰਾਬ ਬਣਦੀ ਆ, ਉਹ ਬਿਆਸ ਦੇ ਵਿੱਚ ਪਤਾ ਨਹੀਂ ਕਿੰਨੇ ਟਨ ਬਿਆਸ ਦੇ ਵਿੱਚ ਚਲਾ ਗਿਆ ਔਰ ਕਈ ਟਨ ਮੱਛੀਆਂ ਵਿਚਾਰੀਆਂ ਮਰ ਗਈਆਂ, ਕਈ ਪਸ਼ੂ ਜਿਹੜੇ ਨੇ ਮਰ ਗਏ ਸਨ। ਚਲੋ ਉਹ ਤੇ ਦੋ ਹਜ਼ਾਰ ਅਠਾਰਾਂ ਦੀ ਗੱਲ ਆ। ਆ ਹੁਣ ਜੋ ਬੁੱਢਾ ਨਾਲਾ ਕਰ ਰਿਹਾ ਵਾ, ਉਹ ਮੇਰੇ ਖਿਆਲ ਉਹਦਾ ਉਹਦਾ ਬਿਆਨ ਹੀ ਨਹੀਂ ਆਪਾਂ ਕਰ ਸਕਦੇ, ਇੰਨਾ ਖਤਰਨਾਕ ਸਿਚੁਏਸ਼ਨ ਉੱਥੇ ਬਣੀ ਹੋਈ ਆ। ਕਹਿੰਦੇ ਆ ਦੋ ਹਜ਼ਾਰ ਕਰੋੜ ਰੁਪਈਆ ਖਰਚ ਹੋ ਗਿਆ ਵੀਹ ਸਾਲ ਤੀਹ ਸਾਲਾਂ ਦੇ ਵਿੱਚ, ਕਿੱਧਰ ਗਿਆ ਉਹ ਪੈਸਾ? ਹਾਲੀ ਵੀ ਹਾਲਾਤ ਉੱਥੇ ਉਹੋ ਜਿਹੇ ਨੇ। ਪੀਏਸੀ ਮੱਤੇਵਾੜਾ ਮੋਰਚਾ, ਕੁਝ ਹੋਰ ਜਥੇਬੰਦੀਆਂ ਬਹੁਤ ਅੱਛਾ ਕੰਮ ਕਰ ਰਹੀਆਂ ਵਾ। ਆ ਜਿਹੜੇ ਕਲਾਕਾਰ ਕਰ ਰਹੇ ਆ ਕੰਮ, ਇਹ ਵੀ ਬਹੁਤ ਅੱਛਾ ਵਾ ਔਰ ਇਹਨਾਂ ਦੀ ਜਿੰਨੀ ਸ਼ਲਾਘਾ ਕਰੀਏ ਉਨੀ ਘੱਟ ਆ। ਮੇਰਾ ਖਿਆਲ ਹੈ ਜਿਹੜੀ ਵਿਧਾਨ ਸਭਾ ਦੀ ਕਮੇਟੀ ਬਣੀ ਹੋਈ ਆ ਬੁੱਢਾ ਨਾਲਾ ਔਰ ਘੱਗਰ ਵਾਸਤੇ, ਉਹਦਾ ਦਾਇਰਾ ਵਧਾ ਕੇ ਜਿੰਨਾ ਨਹਿਰੀ ਔਰ ਦਰਿਆਈ ਪਾਣੀ ਆ, ਉਸ ਕਮੇਟੀ ਨੂੰ ਉਹਦੇ ਉੱਪਰ ਇੱਕ ਰਿਪੋਰਟ ਤਿਆਰ ਕਰਨੀ ਚਾਹੀਦੀ ਆ ਔਰ ਉਹਦੇ ਤੇ ਕੁਝ ਕਦਮ ਚੁੱਕਣ ਦੀ ਲੋੜ ਆ। ਮੁੱਖ ਤੌਰ ਤੇ ਸਾਨੂੰ ਕਾਨੂੰਨ ਦੇ ਵਿੱਚ, ਕਾਨੂੰਨ ਦੀ ਪਾਲਣਾ ਦੇ ਵਿੱਚ ਸਖਤੀ ਕਰਨੀ ਪੈਣੀ ਆ। ਜਿਵੇਂ ਸਾਡੇ ਕੁਝ ਕਾਲਰਸ ਨੇ ਵੀ ਕਿਹਾ, ਸਾਨੂੰ ਜਿਵੇਂ ਪੁਰਾਣੇ ਛੋਟੇ ਹੁੰਦੇ ਸੀਗੇ ਤੇ ਉਦੋਂ ਨਹਿਰਾਂ ਦੀ ਰਖਵਾਲੀ ਵਾਸਤੇ ਬੇਲਦਾਰ ਹੁੰਦੇ ਸੀ ਜਿਹੜੇ ਪਹਿਰਾ ਦਿੰਦੇ ਹੁੰਦੇ ਸੀਗੇ ਔਰ ਨਹਿਰਾਂ ਨੂੰ ਰਿਪੇਅਰ ਕਰਦੇ ਸੀ। ਮੈਨੂੰ ਲੱਗਦਾ ਉਸ ਤਰ੍ਹਾਂ ਦਾ ਕੋਈ ਸਿਸਟਮ ਬਣਾਉਣਾ ਪੈਣਾ ਵਾ ਵੀ ਦਰਿਆ ਦਰਿਆਵਾਂ ਤੇ ਨਹਿਰਾਂ ਦੀ ਲਗਾਤਾਰ ਉਹਨਾਂ ਦੀ ਮੋਨੀਟਰਿੰਗ ਹੋਵੇ, ਉਹਨਾਂ ਤੇ ਪਹਿਰਾ ਹੋਵੇ, ਕੋਈ ਇੰਡਸਟਰੀ, ਕੋਈ ਧਾਰਮਿਕ ਸਥਾਨ ਕੋਈ ਉਹਦੇ 'ਚ ਗੰਦ ਨਾ ਪਾ ਸਕੇ, ਤਾਂ ਕਿ ਜਿਹੜਾ ਪਾਣੀ ਆ ਉਹ ਪੀਣ ਯੋਗ ਜੇ ਕਿਸੇ ਨੇ ਹੋਵੇ ਤੇ ਪੀਣਾ ਹੋਵੇ। ਦੂਜਾ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਆ, ਇਹਨੂੰ ਡਿਸਬੈਂਡ ਕਰ ਦੇਣਾ ਚਾਹੀਦਾ ਵਾ। ਤੁਸੀਂ ਇੱਕ ਦਸ ਕੁ ਦਿਨ ਪਹਿਲਾਂ ਇੱਕ ਖਬਰ ਪੜ੍ਹੀ ਹੋਣੀ ਆ ਕਿ N G T, National Green Tribunal ਨੇ ਇੱਕ ਅੰਮ੍ਰਿਤਸਰ ਦੀ ਯੂਨਿਟ ਆ ਅਮਨ ਅਮਰ ਕਲਰ ਕੈਮ ਇੰਡੀਆ, ਉਹਨਾਂ ਨੂੰ ਉਹ ਡਾਈਂਗ ਯੂਨਿਟ ਆ, ਉਹਨੂੰ ਹੁਕਮ ਦਿੱਤਾ ਵੀ ਇਹ ਬੰਦ ਹੋਣੀ ਚਾਹੀਦੀ ਹੈ। ਉਹਨੂੰ ਬੰਦ ਕਰਵਾਤਾ ਉਹਨਾਂ ਨੇ, ਨਾਲ ਇੱਕ ਕਰੋੜ ਦਾ ਜੁਰਮਾਨਾ ਕੀਤਾ ਔਰ ਨਾਲ ਉਹਨਾਂ ਨੇ ਫਟਕਾਰ ਲਾਈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਤੁਸੀਂ ਸੁੱਤੇ ਪਏ ਸੀਗੇ। ਸੋ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਥਾਂ ਤੇ ਇੱਕ ਨਵਾਂ ਬੋਰਡ ਬਣਾਇਆ ਜਾਵੇ ਜਿਹੜਾ ਐਨਜੀਟੀ ਵਾਂਗੂ ਕੰਮ ਕਰੇ। ਜੇ ਐਨਜੀਟੀ ਇਹਨਾਂ ਯੂਨਿਟਾਂ ਨੂੰ ਬੰਦ ਕਰ ਸਕਦੇ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਕਿਉਂ ਸੁੱਤਾ ਹੋਇਆ ਵਾ? ਆ ਕਿਉਂ ਗੰਦ ਪਿਆ ਹੋਇਆ ਵਾ ਲੁਧਿਆਣੇ ਦੇ ਵਿੱਚ ਜਿਹੜਾ ਬੁੱਢਾ ਨਾਲੇ ਦੇ ਵਿੱਚ ਪਾਣੀ ਜਾ ਰਿਹਾ ਵਾ? ਇਹ ਸਿਰਫ ਐਨਜੀਟੀ ਦੀ, ਇਹ ਸਿਰਫ ਪੋਲਿਊਸ਼ਨ ਕੰਟਰੋਲ ਬੋਰਡ ਦੀ ਔਰ ਸਰਕਾਰ ਦੀ ਨਲਾਇਕੀ ਆ। ਇਹਦੇ ਤੇ ਕਦਮ ਚੁੱਕਣ ਦੀ ਲੋੜ ਆ। ਕਾਨੂੰਨ ਦੇ ਵਿੱਚ ਹੋਰ ਸਖਤੀ ਕਰਨੀ ਚਾਹੀਦੀ ਆ। ਇੱਕ ਬਹੁਤ ਪਹਿਲਾਂ Water Prevention and Control of Pollution Bill Act ਬਣੀ ਸੀਗੀ ਉੱਨੀ ਸੌ ਚੁਹੱਤਰ ਦੇ ਵਿੱਚ। ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਉਹ 'ਚ ਤਬਦੀਲੀ ਕੀਤੀ ਗਈ, ਪਰ ਤਬਦੀਲੀ ਦੇ ਵਿੱਚ ਜੋ ਸਖਤੀ ਸੀ ਉਹਨੂੰ ਘਟਾਇਆ ਗਿਆ। ਪਹਿਲੋਂ ਜੇ ਤੁਸੀਂ ਗੰਦਲਾ ਪਾਣੀ ਕਰਦੇ ਜੇ ਤੇ ਤੁਹਾਨੂੰ ਦਸ ਹਜ਼ਾਰ ਰੁਪਈਆ ਜੁਰਮਾਨਾ ਹੋ ਸਕਦਾ ਸੀ ਔਰ ਉਹਦੇ ਨਾਲ ਡੇਢ ਸਾਲ ਤੋਂ ਲੈ ਕੇ ਛੇ ਸਾਲ ਤੱਕ ਕੈਦ ਹੋ ਸਕਦੀ ਸੀ ਤੁਹਾਨੂੰ। ਹੁਣ ਉਹਨਾਂ ਨੇ ਇਹ ਨਵਾਂ ਕਾਨੂੰਨ ਬਣਿਆ, ਉਹਨਾਂ ਨੇ ਦਸ ਹਜ਼ਾਰ ਦਾ ਜੁਰਮਾਨਾ ਤੇ ਵਧਾਤਾ ਪੰਦਰਾਂ ਲੱਖ, ਲੇਕਿਨ ਉਹਨਾਂ ਕਿਹਾ ਤਾਂ ਵੀ ਕੈਦ ਦੀ ਲੋੜ ਨਹੀਂ। ਮੇਰਾ ਖਿਆਲ ਹੈ ਕਿ ਕੈਦ ਵੀ ਹੋਣੀ ਚਾਹੀਦੀ, ਸਿਰਫ ਛੇ ਸਾਲ ਨਹੀਂ, ਦਸ ਸਾਲ ਤੱਕ ਕੈਦ ਕਰੋ ਔਰ ਜੁਰਮਾਨਾ ਜਿਹੜਾ ਵਾ ਉਹ ਪੰਦਰਾਂ ਲੱਖ ਦੀ ਬਜਾਏ ਜਿਹੜੀ ਟੋਟਲ ਨੈਟਵਰਥ ਹੈ ਕਿਸੇ ਯੂਨਿਟ ਦੀ, ਉਹਦਾ ਚੌਥਾ ਹਿੱਸਾ ਹੋਣੀ ਚਾਹੀਦੀ ਹੈ, ਤਾਂ ਕਿ ਉਹਨਾਂ ਨੂੰ ਸੇਕ ਲੱਗੇ। ਕਹਿਣ ਦਾ ਮਤਲਬ ਆ ਕਿ ਇਹ ਸਖਤੀ ਕਰਨ ਦੀ ਲੋੜ ਆ ਔਰ ਜਿਹੜਾ ਵਾਟਰ ਇਸ਼ੂ ਆ, ਵਾਟਰ ਸਬਜੈਕਟ ਹੈ ਜਿਹੜਾ, ਇਹ ਸਟੇਟ ਸਬਜੈਕਟ ਹੈ। ਸਟੇਟ ਇੱਥੇ ਕਾਨੂੰਨ ਬਣਾ ਸਕਦਾ। ਕੇਂਦਰ ਨੇ ਜਿਹੜਾ ਕਾਨੂੰਨ ਬਣਾਇਆ ਉਹਦੇ 'ਚ ਢਿੱਲ ਕਰਤੀ ਆ, ਪੰਜਾਬ ਸਰਕਾਰ ਉਹਦੇ ਵਿੱਚ ਵਾਪਸ ਸਿਰਫ ਪੁਰਾਣੀ ਸਖਤੀ ਨਾ ਲਾਵੇ, ਹੋਰ ਸਖਤੀ ਕਰੇ। ਮੇਰਾ ਖਿਆਲ ਆ ਇਸ ਮਸਲੇ ਨੂੰ ਜਿੰਨੀ ਗੰਭੀਰਤਾ ਨਾਲ ਲੈ ਲਈਏ ਉਨਾ ਹੀ ਸ਼ਾਇਦ ਘੱਟ ਹੋਊਗਾ।